ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਅੱਜ ਕਾਗਜ਼ ਦਾਖਲ ਕਰਵਾਉਣ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਪੁੱਜੇ। ਇਸ ਮੌਕੇ ਉਹਨਾਂ ਨੇ ਕੀਰਤਨ ਸੁਣਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਹਰਿਮੰਦਰ ਸਾਹਿਬ ਪਰਕਰਮਾ ਵਿੱਚ ਲੱਗੀ ਛਬੀਲ ਦੇ ਵਿੱਚ ਸੇਵਾ ਵੀ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਅੰਦਲੀਪ ਕੌਰ ਔਜਲਾ ਵੀ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਗੁਰੂ ਰਾਮਦਾਸ ਦਾ ਓਟ ਆਸਰਾ ਲੈ ਕੇ ਹੀ ਉਹ ਅੱਜ ਕਾਗਜ਼ ਫੜਨ ਜਾ ਰਹੇ ਹਨ ਅਤੇ ਅੰਮ੍ਰਿਤਸਰ ਦੇ ਵਿਕਾਸ ਲਈ ਉਹ ਵਚਨਬੱਧ ਹਨ।
ਹਾਂਜੀ ਸਰ, ਅੱਜ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ, ਕਾਗਜ਼ ਭਰਨ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਪ੍ਰਮਾਤਮਾ ਦੇ ਘਰ ਦੇ ਵਿੱਚ ਨਤਮਸਤਕ ਹੋਏ ਆ ਔਰ ਅਰਦਾਸ ਬੇਨਤੀ ਕੀਤੀ ਸਭਨਾਂ ਦੇ ਭਲੇ ਦੀ ਔਰ ਅਰਦਾਸ ਬੇਨਤੀ ਕੀਤੀ ਹੈ, ਪ੍ਰਮਾਤਮਾ ਇਹ ਜਿਹੜਾ ਜਿਸ ਵੀ ਕਾਰਜ ਲਈ ਜਾ ਰਹੇ ਆ ਉਹਦਾ ਸਹਾਈ ਹੋਵੇ ਔਰ ਸਭਨਾਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਅਸੀਂ ਲੋਕ ਦੇਸ਼ ਕੌਮ ਦੀ ਸੇਵਾ ਕਰ ਸਕੀਏ। ਇਹ ਅਸੀਸ ਅਸੀਂ ਪ੍ਰਮਾਤਮਾ ਤੋਂ ਅਰਦਾਸ ਕਰਕੇ ਲਈ ਹੈ। ਤੋ ਪ੍ਰਮਾਤਮਾ ਸਭਨਾਂ ਦਾ ਭਲਾ ਕਰਨ ਔਰ ਇਹ ਸਭ ਕੁਝ ਸ਼ਾਂਤਮਈ ਔਰ ਵਧੀਆ ਤਰੀਕੇ ਦੇ ਨਾਲ ਸੰਪੰਨ ਹੋਵੇ। ਇਹ ਨਗਰੀ ਪਰਮਾਤਮਾ ਦੀ ਨਗਰੀ ਹੈ ਤੇ ਕਾਇਨਾਤ ਪਰਮਾਤਮਾ ਦੀ ਹੈ। ਉਹਨਾਂ ਅੱਗੇ ਹੀ ਅਰਦਾਸ ਕੀਤੀ ਕਿ ਸਭਨਾਂ ਦਾ ਭਲਾ ਹੋਵੇ।
ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਅੱਜ ਕਾਗਜ਼ ਦਾਖਲ ਕਰਵਾਉਣ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਪੁੱਜੇ। ਇਸ ਮੌਕੇ ਉਹਨਾਂ ਨੇ ਕੀਰਤਨ ਸੁਣਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਹਰਿਮੰਦਰ ਸਾਹਿਬ ਪਰਕਰਮਾ ਵਿੱਚ ਲੱਗੀ ਛਬੀਲ ਦੇ ਵਿੱਚ ਸੇਵਾ ਵੀ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਅੰਦਲੀਪ ਕੌਰ ਔਜਲਾ ਵੀ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਗੁਰੂ ਰਾਮਦਾਸ ਦਾ ਓਟ ਆਸਰਾ ਲੈ ਕੇ ਹੀ ਉਹ ਅੱਜ ਕਾਗਜ਼ ਫੜਨ ਜਾ ਰਹੇ ਹਨ ਅਤੇ ਅੰਮ੍ਰਿਤਸਰ ਦੇ ਵਿਕਾਸ ਲਈ ਉਹ ਵਚਨਬੱਧ ਹਨ।
ਹਾਂਜੀ ਸਰ, ਅੱਜ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ, ਕਾਗਜ਼ ਭਰਨ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਪ੍ਰਮਾਤਮਾ ਦੇ ਘਰ ਦੇ ਵਿੱਚ ਨਤਮਸਤਕ ਹੋਏ ਆ ਔਰ ਅਰਦਾਸ ਬੇਨਤੀ ਕੀਤੀ ਸਭਨਾਂ ਦੇ ਭਲੇ ਦੀ ਔਰ ਅਰਦਾਸ ਬੇਨਤੀ ਕੀਤੀ ਹੈ, ਪ੍ਰਮਾਤਮਾ ਇਹ ਜਿਹੜਾ ਜਿਸ ਵੀ ਕਾਰਜ ਲਈ ਜਾ ਰਹੇ ਆ ਉਹਦਾ ਸਹਾਈ ਹੋਵੇ ਔਰ ਸਭਨਾਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਅਸੀਂ ਲੋਕ ਦੇਸ਼ ਕੌਮ ਦੀ ਸੇਵਾ ਕਰ ਸਕੀਏ। ਇਹ ਅਸੀਸ ਅਸੀਂ ਪ੍ਰਮਾਤਮਾ ਤੋਂ ਅਰਦਾਸ ਕਰਕੇ ਲਈ ਹੈ। ਤੋ ਪ੍ਰਮਾਤਮਾ ਸਭਨਾਂ ਦਾ ਭਲਾ ਕਰਨ ਔਰ ਇਹ ਸਭ ਕੁਝ ਸ਼ਾਂਤਮਈ ਔਰ ਵਧੀਆ ਤਰੀਕੇ ਦੇ ਨਾਲ ਸੰਪੰਨ ਹੋਵੇ। ਇਹ ਨਗਰੀ ਪਰਮਾਤਮਾ ਦੀ ਨਗਰੀ ਹੈ ਤੇ ਕਾਇਨਾਤ ਪਰਮਾਤਮਾ ਦੀ ਹੈ। ਉਹਨਾਂ ਅੱਗੇ ਹੀ ਅਰਦਾਸ ਕੀਤੀ ਕਿ ਸਭਨਾਂ ਦਾ ਭਲਾ ਹੋਵੇ।